ਦੇਖੋ ਰੀਤ ਦੀ ਗੁੱਤ ਦੇਖੋ ਸਾਡੇ ਤੇ, ਦੇਖੋ ਰੱਸੇ ਵਰਗੀ। ਤਾਂ ਹਾਂਜੀ ਦੋਸਤੋ, ਸਾਰੇ ਜਣੇ ਪੁੱਛਦੇ ਆ ਕਿ ਆਪਾਂ ਜਿਹੜਾ Hair oil sale ਕਰਦੇ ਆ ਉਹ ਕਿੱਦਾਂ Use krna ਹੈ, ਠੀਕ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ Hair oil ਕਿਵੇਂ Use krna ਹੈ ਤੇ ਇਹ Use ਕਰਨ ਦੇ ਤਿੰਨ ਤਰੀਕੇ ਆ, ਠੀਕ ਹੈ ਜੀ। ਪਹਿਲਾ ਤਰੀਕਾ ਹੈਗਾ ਹੈ ਕਿ ਜਿੱਦਾਂ ਆਪਾਂ ਇਦਾਂ ਨਾਰਮਲ ਭੇਜਦੇ ਆ, ਇਦਾਂ ਹੀ ਤੁਸੀਂ ਇਹਦੇ ਵਿੱਚ ਆ ਲਗਾ ਕੇ ਇਦਾਂ ਲਗਾ ਸਕਦੇ ਹੋ, ਠੀਕ ਹੈ। ਲਗਾਉਣਾ ਪੂਰਾ ਸਕੈਲਪ ਦੇ ਉੱਪਰ ਆ, ਠੀਕ ਹੈ। ਇਦਾਂ ਫੋਲ ਕੇ ਸਾਰਾ ਸਕੈਲਪ ਦੇ ਉੱਪਰ ਲਗਾ ਕੇ ਤੇ ਚੰਗੀ ਤਰ੍ਹਾਂ ਮਾਲਿਸ਼ ਕਰਨੀ ਹੈ। ਤੇ ਜਿੱਦਾਂ ਪੂਰੇ ਲੌਂਗ ਹੇਅਰ ਨੇ, ਇਦਾਂ ਪੂਰਾ ਹੇਅਰ ਤੱਕ ਲਗਾਉਣਾ, ਨੀਚੇ ਤੱਕ, ਠੀਕ ਹੈ, ਕਿਉਂਕਿ ਜਿਹੜੇ ਦੋ ਮੂੰਹੇ ਵਾਲ ਹੋਣਗੇ ਨਾ ਉਹ ਠੀਕ ਹੋ ਜਾਣਗੇ ਇਹਦੇ ਨਾਲ, ਓਕੇ। ਪਹਿਲਾ ਤਰੀਕਾ ਹੈ ਜਿਹੜਾ ਉਹ ਹੈਗਾ ਹੈ ਕਿ ਰਾਤ ਨੂੰ ਲਗਾ ਕੇ ਸੌਣਾ ਹੈ, ਸਵੇਰੇ ਉੱਠ ਕੇ ਹੈੱਡ ਵਾਸ਼ ਕਰ ਲੈਣਾ ਨਾਰਮਲ ਜਿਹੜੇ ਮਰਜ਼ੀ ਸ਼ੈਂਪੂ ਨਾਲ। ਸ਼ੈਂਪੂ ਜ਼ਿਆਦਾ ਹਾਰਡ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਮੈਂ ਕਲੀਨਿਕ ਪਲੱਸ, ਡਵ, ਇਦਾਂ ਦੇ ਨਾਰਮਲ ਸ਼ੈਂਪੂ ਜਿਹੜੇ ਰੈਗੂਲਰ ਯੂਜ਼ ਹੁੰਦੇ ਆ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਦੂਸਰਾ ਜਿਹੜਾ ਤਰੀਕਾ ਹੈ ਉਹ ਹੈਗਾ ਹੈ ਕਿ ਨਹਾਉਣ ਤੋਂ ਪਹਿਲਾਂ, ਮੰਨ ਲਓ ਦੋ ਤਿੰਨ ਘੰਟੇ ਪਹਿਲਾਂ ਥੋੜਾ ਜਿਹਾ ਤੇਲ ਲੈਣਾ, ਕੌਲੀ 'ਚ ਪਾ ਲੈਣਾ ਤੇ ਵਿੱਚ ਥੋੜਾ ਜਿਹਾ ਸ਼ੈਂਪੂ ਪਾ ਲੈਣਾ ਹੈ, ਉਹ ਲਗਾ ਕੇ ਦੋ ਤਿੰਨ ਘੰਟੇ ਬਾਅਦ ਸਿਰ ਧੋ ਸਕਦੇ ਆ, ਠੀਕ ਹੈ। ਜਿਹੜੇ ਫੁੱਲ ਨਾਈਟ ਨਹੀਂ ਲਗਾ ਸਕਦੇ, ਕਿਉਂਕਿ ਇਹਦੇ 'ਚ ਨਾ ਥੋੜੀ ਜਿਹੀ ਇੱਕ ਸਮੈਲ ਹੁੰਦੀ ਆ, ਕਿੱਦਾਂ ਜਿੱਦਾਂ ਤੜਕੇ ਦੀ ਹੁੰਦੀ ਆ ਨਾ, ਇਦਾਂ ਦੀ, ਠੀਕ ਹੈ। ਤੇ ਉਹ ਕਈ ਫੁੱਲ ਨਾਈਟ ਨਹੀਂ ਲਗਾ ਸਕਦੇ, ਉਹ ਦੋ ਤਿੰਨ ਘੰਟੇ ਪਹਿਲਾਂ ਵੀ ਲਗਾ ਸਕਦੇ ਆ। ਤੇ ਜਿਹੜਾ ਤੀਸਰਾ ਤਰੀਕਾ ਹੈ, ਜਿਹੜੇ ਰੈਗੂਲਰ ਤੇਲ Use ਕਰਦੇ ਆ ਨਾ, ਉਹ ਰੈਗੂਲਰ ਵੀ ਲਗਾ ਸਕਦੇ ਆ, ਮਤਲਬ ਹਲਕਾ ਹਲਕਾ ਥੋੜਾ ਥੋੜਾ ਰੈਗੂਲਰ ਵੀ ਲਗਾ ਸਕਦੇ ਆ, ਠੀਕ ਹੈ ਜੀ। ਤੇ ਮੈਨੂੰ ਵੀ ਸਾਰੇ ਜਣੇ ਪੁੱਛਦੇ ਹੁੰਦੇ ਆ ਕਿ ਤੁਸੀਂ ਵਾਲਾਂ ਨੂੰ ਕੀ ਲਗਾਉਂਦੇ ਹੋ। ਮੈਂ ਵੀ ਇਹੀ ਆਇਲ ਯੂਜ਼ ਕਰਦੀ ਆ। ਮੇਰੇ ਵਾਲ ਵੀ ਇਦਾਂ ਰਿਬੌਂਡਿੰਗ ਵਗੈਰਾ ਕਰਾ ਕੇ ਖਰਾਬ ਹੋਏ ਸੀ, ਦੋ ਮੂੰਹੇ ਸੀ, ਬਹੁਤ ਕੁਝ ਹੋਇਆ ਸੀ, ਠੀਕ ਹੋ ਗਏ ਨੇ, ਸਿਲਕੀ ਵੀ ਹੈ, ਕਾਲੇ ਵੀ ਹੋ ਗਏ ਆ। ਤੇ ਜਿਨ੍ਹਾਂ ਨੇ ਆਰਡਰ ਕਰਨਾ ਹੁੰਦਾ ਏ ਉਹ ਸਾਰੀ ਆਪਣਾ ਐਡਰੈਸ ਪ੍ਰੋਪਰ ਭੇਜਿਆ ਕਰੋ। ਇਹਦੇ ਫਾਇਦੇ ਹੈਗੇ ਆ ਜਿਹੜੇ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ। ਜਿੱਦਾਂ ਵਾਲਾਂ 'ਚ ਸਿੱਕਰੀ ਹੋਵੇ, ਟੁੱਟਦੇ ਝੜਦੇ ਹੋਣ, ਰਿਬੌਂਡਿੰਗ ਕਰਾ ਲੈਂਦੇ ਆ, ਸਮੂਥਨਿੰਗ ਕਰਾ ਲੈਂਦੇ ਆ, ਠੀਕ ਹੈ, ਕੁਝ ਵੀ ਕਰਾ ਲੈਂਦੇ ਆ, ਹਾਈਲਾਈਟ ਵਗੈਰਾ ਕਰਾ ਕੇ ਉਹ ਵਾਲ ਝਾੜੂ ਵਰਗੇ ਹੋ ਜਾਂਦੇ ਇਦਾਂ, ਹਨਾ, ਤੇ ਉਹ ਸਾਰੇ ਸਹੀ ਹੋ ਜਾਂਦੇ ਆ। ਕੋਈ ਡੈਂਡਰਫ ਹੋਵੇ ਉਹ ਵੀ ਠੀਕ ਹੋ ਜਾਂਦੀ ਆ, ਗਰੋਥ ਨਹੀਂ ਹੁੰਦੀ ਉਹ ਵੀ ਹੋ ਜਾਂਦੀ ਆ, ਠੀਕ ਹੈ। ਤੇ ਬਾਕੀ ਮੁੱਕਦੀ ਗੱਲ, ਵਾਲਾਂ ਦੀਆਂ ਸਾਰੀਆਂ ਪ੍ਰੋਬਲਮ ਠੀਕ ਹੋ ਜਾਂਦੀ, ਠੀਕ ਹੈ। ਲਗਾਉਣਾ ਇਦਾਂ ਸਕੈਲਪ ਦੇ ਉੱਪਰ ਆ ਜਦੋਂ ਵੀ ਲਗਾਉਣਾ ਹੈ, ਠੀਕ ਹੈ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਵੀ ਮੇਰੇ ਭੈਣ ਭਰਾਵਾਂ ਨੂੰ ਲੋੜ ਹੈ Hair oil ਦੀ। ਤੇ ਜਿਹੜਾ ਸਕਿਨ ਆਇਲ ਆਪਾਂ Use ਕਰਦੇ ਆ ਨਾ, ਉਹਦੀ ਵੀਡੀਓ ਅਲੱਗ ਤੋਂ ਪਾਵਾਂਗੇ, ਠੀਕ ਹੈ, ਉਹਦਾ ਲਿੰਕ ਅਲੱਗ ਤੋਂ ਦਵਾਂਗੇ। Hair oil ਵਾਲੀ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵਲੌਗ ਆਪਣੇ ਡੇਲੀ ਆਉਂਦੇ ਰਹਿੰਦੇ ਆ, ਉਹ ਜ਼ਰੂਰ ਦੇਖਿਆ ਕਰੋ ਸਾਰੇ ਜਾਣੇ। ਤੇ ਵਾਲਾਂ ਨੂੰ ਆਇਲ ਲਗਾਉਣ ਤੋਂ ਬਾਅਦ ਚੰਗੀ ਤਰ੍ਹਾਂ ਵਾਹ ਕੇ ਕੱਸ ਕੇ ਗੁੱਤ ਕਰਨੀ ਹੈ ਇਹਦੇ, ਠੀਕ ਹੈ। ਗੁੱਤ ਕਰ ਲਓ, ਜੂੜਾ ਕਰ ਲਓ, ਰਬੜ ਬੈਂਡ ਪਾ ਲਓ, ਕੱਸ ਕੇ ਮਤਲਬ ਰੱਖਣੇ ਆ ਵਾਲ, ਠੀਕ ਹੈ। ਤੇ ਕੱਸ ਕੇ ਵਾਲ ਸੌਣਾ ਇਦਾਂ ਵਾਹ ਕੇ ਚੰਗੀ ਤਰ੍ਹਾਂ।
ਦੇਖੋ ਰੀਤ ਦੀ ਗੁੱਤ ਦੇਖੋ ਸਾਡੇ ਦੀ, ਦੇਖੋ ਰੱਸੇ ਵਰਗੀ।
ਖਜੂਰੀ ਗੁੱਤ।
ਖਜੂਰੀ ਗੁੱਤ ਨਹੀਂ ਹੈਗੀ ਇਹ, ਇਹ ਨਾਰਮਲ ਹੀ ਹੈ। ਰਬੜ ਹੈਗੀ ਰੀਤ?
ਤੁਸੀਂ ਲਈ ਸੀਗੀ, ਦੇਖੋ ਤੇ ਦੇਖੋ।
ਅੱਗੇ ਨੂੰ ਹੋ ਮਾੜਾ ਜਿਹਾ। ਆ ਦੇਖੋ ਇਹਦੀ ਗੁੱਤ ਕਿੱਡੀ ਹੋ ਗਈ ਹੈ। ਇਹਦੇ ਵਾਲ ਅਸੀਂ ਇਦਾਂ ਹੀ ਵਧਾਏ ਆ।
ਨਜ਼ਰ ਨਾ ਲਾ ਦੀ ਮੰਮਾ।
ਸਾਡੀ ਸਿੰਮੀ ਦੇ ਵਾਲ ਇਦੋਂ ਵੀ ਵੱਡੇ ਆ, ਉਹਦੇ ਵੀ ਇਹੀ ਲਾਉਂਦੇ ਆ। ਅੱਗੇ ਨੂੰ ਹਟ, ਕਿਉਂਕਿ ਕੱਲਾ ਕੱਲਾ ਵਾਲ ਕੀਮਤੀ ਹੈ। ਆਪਾਂ ਚੰਗੀ ਤਰ੍ਹਾਂ ਇਹਦੇ ਐ ਮੋੜ ਕੇ ਗੁੱਤ ਕਰ ਦੇਣੀ ਹੈ, ਠੀਕ ਹੈ। ਆ ਲਓ ਜੀ, ਦੇਖੋ ਇਹਦੇ ਵਾਲ ਵੀ ਪਹਿਲਾਂ ਪਤਲੇ ਵੀ ਸੀਗੇ ਤੇ ਇੰਨੇ ਲੰਬੇ ਵੀ ਨਹੀਂ ਸੀਗੇ, ਹੁਣ ਹੋ ਗਏ ਆ, ਹੁਣ ਬਹੁਤ ਲੰਬੇ ਹੋ ਗਏ ਆ। ਹਾਏ ਮੇਰਾ ਨਹੁੰ ਟੁੱਟ ਗਿਆ ਓਏ। ਆਹ ਦੇਖੋ ਲੈ, ਕੱਚਾ ਨਹੁੰ ਲੱਥ ਗਿਆ ਗਾਇਸ, ਵਾਲਾਂ 'ਚ ਵੱਜ ਗਿਆ।
ਵਾਲ ਇੰਨਾ ਤਿੱਖਾ ਹੋ ਗਿਆ।
ਚਲੋ ਕੋਈ ਨਾ, ਵਾਲਾਂ ਵਾਲਾਂ 'ਚ ਪਾਵਰ ਜ਼ਿਆਦਾ ਆ ਗਈ, ਨਹੁੰ ਹੀ ਤੋੜਤਾ। ਚਲੋ ਠੀਕ ਹੈ ਗਾਇਸ, ਓਕੇ ਬਾਏ। ਸਾਰੇ ਜਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਤੁਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਇੰਸਟਾਗ੍ਰਾਮ ਤੇ ਬਹੁਤ ਪਿਆਰ ਕਰਦੇ ਹੋ ਤੇ YouTube ਤੇ ਵੀ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay bye, see you.